ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਢੱਠੇ ਦਿਲਾਂ ਨੂੰ ਢਾਰਸ ਦੇਣ ਵਾਲੀ ਹੈ। ਸੰਗਤ ਜੀ, ਕਿਤੇ ਉਦਾਸ ਹੋਈਏ, ਕਿਤੇ ਨੀਵੇਂ ਪੱਧਰ ਨੂੰ ਮਨ ਜਾ ਰਿਹਾ ਹੋਵੇ, ਕਿਤੇ ਉਦਾਸੀ ਦੇ ਵਿੱਚ ਬੈਠੇ ਹੋਈਏ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਬਚਨ ਪੜ੍ਹੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚੜ੍ਹਦੀ ਕਲਾ ਦੇ ਬੋਲਾਂ ਨੂੰ ਪੜ੍ਹਾਂਗੇ ਤੇ ਜਿਹੜਾ ਮਨ ਉਹ ਖੜਾਓ ਵਿੱਚ ਆ ਜਾਵੇਗਾ। ਬੇਨਤੀ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਆਸਰਾ ਦੇ ਕੇ ਸਰਦਾਰ ਟਹਿਲ ਸਿੰਘ ਨੇ ਆਪਣੇ ਦੋਵੇਂ ਬੱਚਿਆਂ ਦੇ, ਸਾਧੂ ਸਿੰਘ ਤੇ ਸ਼ੇਰ ਸਿੰਘ ਦੇ, ਇਹਨਾਂ ਦੋਵਾਂ ਦੇ ਅੰਦਰਾਂ ਨੂੰ ਤਗੜਿਆਂ ਕੀਤਾ।